90% ਲੋਕਾਂ ਨੂੰ ਇਹ 8 ਬ੍ਰੇਨ ਰੂਲਸ ਨਹੀਂ ਪਤਾ, ਇਸ ਕਰਕੇ ਉਹ ਆਪਣੀ ਅਸਲੀਅਤ ਕਾਬਲੀਅਤ ਤੱਕ ਨਹੀਂ ਪਹੁੰਚਦੇ। ਜੇ ਅਸੀਂ ਥੱਕ ਗਏ ਹਾਂ, ਸਾਡਾ ਕਿਸੇ ਕੰਮ ਤੇ ਫੋਕਸ ਨਹੀਂ ਹੁੰਦਾ, ਤਾਂ ਇਹ 8 ਬ੍ਰੇਨ ਰੂਲਸ ਤੁਹਾਡੇ ਦਿਮਾਗ ਦਾ ਰੀਸੈਟ ਬਟਨ ਹਨ। ਸਾਡੇ ਕੋਲ ਉਹੀ 24 ਘੰਟੇ ਹਨ ਜੋ ਵੱਡੇ ਸਾਇੰਟਿਸਟ, ਬਿਲੀਅਨਰ ਜਾਂ ਐਥਲੀਟ ਦੇ ਕੋਲ ਹੁੰਦੇ ਹਨ, ਪਰ ਫਰਕ ਸਿਰਫ ਇੰਨਾ ਹੈ ਕਿ ਉਹ ਲੋਕ ਆਪਣੇ ਦਿਮਾਗ ਨੂੰ ਅਲੱਗ ਤਰੀਕੇ ਨਾਲ ਚਲਾਉਂਦੇ ਹਨ। ਕੀ ਤੁਸੀਂ ਕਦੇ ਸੋਚਿਆ, ਕੁਝ ਲੋਕ ਬਿਨਾਂ ਥੱਕੇ ਲਗਾਤਾਰ ਪ੍ਰੋਡਕਟਿਵ ਰਹਿੰਦੇ ਹਨ, ਜਦੋਂ ਕਿ ਸਾਡੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਹਨ ਜਿਹੜੇ ਸਵੇਰੇ ਉੱਠਣ ਸਾਰ ਹੀ ਥਕਾਵਟ ਮਹਿਸੂਸ ਕਰਨ ਲੱਗ ਜਾਂਦੇ ਹਨ? ਕਦੇ-ਕਦੇ ਇਸ ਤਰ੍ਹਾਂ ਲੱਗਣ ਲੱਗ ਜਾਂਦਾ ਹੈ ਜਿਵੇਂ ਦਿਮਾਗ ਹੀ ਸਾਡੇ ਰਸਤੇ ਵਿੱਚ ਰੁਕਾਵਟ ਬਣ ਗਿਆ ਹੈ। ਕਿਸੇ ਦਿਨ ਮਨ ਕਰਦਾ ਹੈ ਕਿ ਸਭ ਕੁਝ ਛੱਡ ਕੇ ਬੈੱਡ ਤੇ ਪਏ ਰਹੋ। ਸਾਡੇ ਸਿਰ ਤੇ ਕੰਮ ਦੀਆਂ ਜ਼ਿੰਮੇਵਾਰੀਆਂ ਬਹੁਤ ਹੁੰਦੀਆਂ ਹਨ, ਪਰ ਐਨਰਜੀ ਲੈਵਲ ਬਹੁਤ ਘੱਟ ਹੁੰਦਾ ਹੈ। ਜਦੋਂ ਅਸੀਂ ਕਿਸੇ ਕੰਮ ਤੇ ਫੋਕਸ ਕਰਨ ਲੱਗਦੇ ਹਾਂ ਤਾਂ ਬਹੁਤ ਸਾਰੀਆਂ ਡਿਸਟਰੈਕਸ਼ਨ ਆ ਜਾਂਦੀਆਂ ਹਨ। ਫੋਨ ਤੇ ਨੋਟੀਫਿਕੇਸ਼ਨ, ਸੋਸ਼ਲ ਮੀਡੀਆ ਦੀ ਚਮਕ ਅਤੇ ਮਨ ਦੀ ਬੇਚੈਨੀ, ਜਿਹੜੀ ਹਰੇਕ 5 ਮਿੰਟ ਬਾਅਦ ਚੈਨਲ ਬਦਲ ਦਿੰਦੀ ਹੈ। ਹੁਣ ਤੁਸੀਂ ਇਮੇਜਿਨ ਕਰੋ ਕਿ ਸਵੇਰੇ ਉੱਠਦੇ ਸਾਰ ਹੀ ਅਸੀਂ ਆਪਣੇ ਆਪ ਨੂੰ ਫਰੈਸ਼ ਮਹਿਸੂਸ ਕਰੀਏ, ਸਾਡਾ ਮਾਈਂਡ ਪੂਰੀ ਕਲੈਰਿਟੀ ਦੇ ਨਾਲ ਕੰਮ ਕਰੇ ਅਤੇ ਹਰੇਕ ਕੰਮ ਨੂੰ ਟਾਈਮ ਤੋਂ ਪਹਿਲਾਂ ਫਿਨਿਸ਼ ਕਰ ਦਈਏ। ਤੁਸੀਂ ਬਿਨਾਂ ਪ੍ਰੈਸ਼ਰ ਦੇ ਸਾਰੇ ਕੰਮ ਕਾਰ ਕਰੋ ਅਤੇ ਸਗੋਂ ਦਿਨ ਦੇ ਅੰਤ ਵਿੱਚ ਥਕਾਵਟ ਨਹੀਂ, ਤੁਹਾਨੂੰ ਆਪਣੇ ਕੰਮਾਂ ਕਾਰਾਂ ਤੋਂ ਸੈਟੀਸਫੈਕਸ਼ਨ ਹੋਵੇ। ਕੀ ਅੱਜ ਅਸੀਂ ਆਪਣੇ ਦਿਮਾਗ ਨੂੰ ਮਾਸਟਰ ਕੀਤਾ ਹੈ, ਨਾ ਕਿ ਦਿਮਾਗ ਨੇ ਸਾਨੂੰ? ਇਹ ਕੋਈ ਫੈਂਟੈਸੀ ਭਾਵ ਕਲਪਨਾ ਨਹੀਂ, ਇਹ ਸਾਇੰਸ ਹੈ। ਨਿਊਰੋ ਸਾਇੰਸ ਨੇ ਵੀ ਇਹ ਸਾਫ਼ ਕੀਤਾ ਹੈ ਕਿ ਸਾਡਾ ਦਿਮਾਗ ਕਿਵੇਂ ਡਿਸੀਜਨ ਲੈਂਦਾ ਹੈ, ਕਿਵੇਂ ਡਿਸਟਰੈਕਸ਼ਨ ਦੇ ਵਿੱਚ ਉਲਝਦਾ ਹੈ ਅਤੇ ਕਿਵੇਂ ਸਾਡੇ ਨਾਲ ਰਿਵਾਇਰ ਕਰਕੇ ਸੁਪਰ ਪ੍ਰੋਡਕਟਿਵ ਬਣਾ ਸਕਦਾ ਹੈ। ਫਰਕ ਸਿਰਫ ਇੰਨਾ ਹੈ ਕਿ ਸਾਨੂੰ ਸਾਡੇ ਦਿਮਾਗ ਦੇ ਨਿਯਮਾਂ ਨਾਲ ਖੇਡਣਾ ਹੋਵੇਗਾ, ਨਾ ਕਿ ਉਸ ਦੇ ਖਿਲਾਫ। ਸੋਚੋ, ਜੇ ਸਾਨੂੰ ਆਪਣੇ ਦਿਮਾਗ ਦੇ ਸ਼ਾਰਟਕਟ ਬਟਨ ਮਿਲ ਜਾਣ ਜਿਸ ਨਾਲ ਅਸੀਂ ਆਪਣੇ ਸਟ੍ਰੈਸ ਨੂੰ ਕੰਟਰੋਲ ਕਰ ਸਕੀਏ, ਮੋਟੀਵੇਸ਼ਨ ਨੂੰ ਅਨਲੌਕ ਕਰ ਸਕੀਏ ਅਤੇ ਆਲਸ ਨੂੰ ਦੂਰ ਕਰ ਸਕੀਏ, ਤਾਂ ਸਾਡੀ ਲਾਈਫ ਕਿਹੋ ਜਿਹੀ ਦਿਸੇਗੀ? ਇਸ ਦੀ ਸ਼ੁਰੂਆਤ ਇੱਥੋਂ ਹੀ ਹੁੰਦੀ ਹੈ ਜਿੱਥੋਂ ਤੁਸੀਂ 8 ਬ੍ਰੇਨ ਰੂਲਸ ਨੂੰ ਜਾਣੋਗੇ ਜੋ ਤੁਹਾਡੀ Productivity ਨੂੰ ਉੱਪਰ ਲੈਵਲ ਤੱਕ ਲੈ ਜਾਣਗੇ। ਇਹ ਰੂਲਸ ਆਲਰੇਡੀ ਤੁਹਾਡੇ ਅੰਦਰ ਹਨ, ਬਸ ਉਹਨਾਂ ਨੂੰ ਖੋਲ੍ਹਣ ਦੀ ਜ਼ਰੂਰਤ ਹੈ। ਪਰ ਇੱਕ ਵਾਰਨਿੰਗ ਹੈ, ਜੇ ਇੱਕ ਵਾਰ ਤੁਸੀਂ ਇਹਨਾਂ ਨੂੰ ਸਮਝ ਲਿਆ ਤਾਂ ਤੁਸੀਂ ਕਦੇ ਵੀ ਪੁਰਾਣੇ ਤਰੀਕੇ ਨਾਲ ਕੰਮ ਨਹੀਂ ਕਰ ਸਕੋਗੇ। ਨੰਬਰ 1, ਸਲੀਪ ਦੀ ਬ੍ਰੇਨ ਰੀਸੈਟ ਬਟਨ। ਤੁਹਾਨੂੰ ਉਹ ਸਵੇਰ ਯਾਦ ਹੋਵੇਗੀ ਜਦੋਂ ਤੁਸੀਂ ਬਿਨਾਂ ਅਲਾਰਮ ਤੋਂ ਉੱਠੇ ਸੀ ਤੇ ਤੁਹਾਡੀ ਅੱਖ ਆਪਣੇ ਆਪ ਹੀ ਖੁੱਲ ਗਈ ਸੀ। ਦਿਲ ਤੋਂ ਇੱਕੋ ਹੀ ਸ਼ਬਦ ਨਿਕਲਿਆ ਹੋਵੇਗਾ, ਵਾਓ, ਅੱਜ ਕੁਝ ਅਲੱਗ ਹੀ ਫੀਲ ਹੋ ਰਿਹਾ ਹੈ। ਸਿਰ ਹਲਕਾ ਤੇ ਮਾਈਂਡ ਸ਼ਾਂਤ, ਐਨਰਜੀ ਬਹੁਤ ਜ਼ਿਆਦਾ। ਇਸ ਤਰ੍ਹਾਂ ਲੱਗ ਰਿਹਾ ਜਿਵੇਂ ਦਿਮਾਗ ਨੇ ਖੁਦ ਤੋਂ ਫਿਰ ਆਪਣੇ ਆਪ ਨੂੰ ਇੱਕ ਨਵਾਂ ਬਣਾ ਲਿਆ ਹੋਵੇ। ਪਰ ਅਜਿਹੇ ਦਿਨ ਕਿੰਨੀ ਵਾਰ ਆਉਂਦੇ ਹਨ? ਸ਼ਾਇਦ ਹਫ਼ਤੇ 'ਚ ਇੱਕ ਦੋ ਵਾਰ ਜਾਂ ਮਹੀਨੇ 'ਚ ਦੋ ਚਾਰ ਵਾਰ। ਅਸੀਂ ਅਕਸਰ ਨੀਂਦ ਨੂੰ ਲਗਜ਼ਰੀ ਸਮਝਦੇ ਹਾਂ, ਜ਼ਰੂਰਤ ਨਹੀਂ। ਕੰਮ ਤੋਂ ਪਹਿਲਾਂ ਮੋਬਾਈਲ ਸਕਰੀਨ ਦੀ ਰੋਸ਼ਨੀ ਤੇ ਰਾਤਾਂ ਦੀ ਨੀਂਦ ਬਰਬਾਦ ਕਰ ਦਿੰਦੇ ਹਾਂ। ਪਰ ਅਗਲੀ ਸਵੇਰ ਉਹੀ ਹਾਲਤ, ਅੱਖਾਂ ਭਾਰੀ ਹੋਣੀਆਂ, ਥੱਕਿਆ ਹੋਇਆ ਦਿਮਾਗ ਤੇ ਇੱਕ ਅਧੂਰਾ ਜਿਹਾ ਦਿਨ। ਪਰ ਸੱਚਾਈ ਤਾਂ ਇਹ ਹੈ ਕਿ ਨੀਂਦ ਸਿਰਫ ਆਰਾਮ ਹੀ ਨਹੀਂ, ਇਹ ਸਾਡੇ ਦਿਮਾਗ ਦਾ ਰੀਸੈਟ ਬਟਨ ਹੈ। ਜਦੋਂ ਅਸੀਂ ਸੌਂਦੇ ਹਾਂ ਤਾਂ ਸਾਡਾ ਦਿਮਾਗ ਪਿੱਛੇ ਬੈਠ ਕੇ ਸਫਾਈ ਕਰਦਾ ਹੈ। ਉਹ ਸਾਰੇ ਬੇਕਾਰ ਥਾਟਸ, ਸਟ੍ਰੈਸ ਦੇ ਜੰਮੇ ਹੋਏ ਟੁਕੜੇ ਅਤੇ ਕਨਫਿਊਜ਼ਨ ਦੇ ਬੱਦਲ ਨੂੰ ਹਟਾਉਂਦਾ ਹੈ। ਉਹ ਯਾਦ ਸ਼ਕਤੀ ਨੂੰ ਠੀਕ ਤਰ੍ਹਾਂ ਸਟੋਰ ਕਰਦਾ ਹੈ ਤੇ ਇਮੋਸ਼ਨ ਨੂੰ ਬੈਲੈਂਸ ਕਰਦਾ ਹੈ। ਸਾਡੀ ਥਿੰਕਿੰਗ ਭਾਵ ਸੋਚ ਨੂੰ ਸਾਫ਼ ਕਰਦਾ ਹੈ।
ਤੁਸੀਂ ਕਦੇ ਨੋਟਿਸ ਕੀਤਾ ਹੋਵੇਗਾ, ਜਦੋਂ ਅਸੀਂ ਰਾਤ ਨੂੰ ਚੰਗੀ ਨੀਂਦ ਲੈਂਦੇ ਹਾਂ ਤਾਂ ਸਾਡੇ ਛੋਟੇ-ਛੋਟੇ ਡਿਸੀਜਨ ਲੈਣੇ ਆਸਾਨ ਹੋ ਜਾਂਦੇ ਹਨ। ਤੁਸੀਂ ਕਦੇ ਨੋਟਿਸ ਕੀਤਾ ਹੋਵੇਗਾ, ਜਦੋਂ ਅਸੀਂ ਰਾਤ ਨੂੰ ਚੰਗੀ ਨੀਂਦ ਲੈਂਦੇ ਹਾਂ ਤਾਂ ਛੋਟੇ-ਛੋਟੇ ਡਿਸੀਜਨ ਲੈਣੇ ਆਸਾਨ ਲੱਗਦੇ ਹਨ। ਸਾਡੀ ਇੰਟਿਊਸ਼ਨ ਤੇਜ਼ ਹੋ ਜਾਂਦੀ ਹੈ, ਅਸੀਂ ਜਲਦੀ ਇਰੀਟੇਟ ਨਹੀਂ ਹੁੰਦੇ, ਫੋਕਸ ਬਣਿਆ ਰਹਿੰਦਾ ਹੈ। ਸਭ ਤੋਂ ਖਾਸ ਗੱਲ, ਸਾਡੀ ਮੋਟੀਵੇਸ਼ਨ ਨੈਚੁਰਲ ਲੱਗਦੀ ਹੈ, ਫੋਰਸਡ ਨਹੀਂ। ਜਰਾ ਸੋਚੋ, ਜੇ ਤੁਸੀਂ ਹਰ ਸਵੇਰ ਇਸ ਤਰ੍ਹਾਂ ਜਾਗੋ, ਫਰੈਸ਼, ਕਲੀਅਰ ਮਾਈਂਡ ਅਤੇ ਫੁੱਲ ਫਾਇਰ, ਤਾਂ ਕਿੰਨਾ ਬਦਲ ਜਾਵੇਗਾ ਸਭ ਕੁਝ। ਸਾਡੀ ਸਪੀਡ, ਸਾਡੀ ਕਲੈਰਿਟੀ ਤੇ ਸਾਡੀ ਕ੍ਰੀਏਟੀਵਿਟੀ, ਸਾਰਾ ਇੱਕਦਮ ਨੈਕਸਟ ਲੈਵਲ ਤੇ ਹੋਵੇਗਾ। ਨੀਂਦ ਦਿਮਾਗ ਦਾ ਰੀਸੈਟ ਬਟਨ ਹੁੰਦਾ ਹੈ। 7-8 ਘੰਟਿਆਂ ਤੋਂ ਘੱਟ ਨੀਂਦ ਯਾਦ ਸ਼ਕਤੀ, ਰਿਐਕਸ਼ਨ ਅਤੇ ਡਿਸੀਜਨ ਮੇਕਿੰਗ ਨੂੰ ਕਮਜ਼ੋਰ ਕਰਦੀ ਹੈ। ਸੌਣ ਤੋਂ 1 ਘੰਟਾ ਪਹਿਲਾਂ ਫੋਨ ਛੱਡ ਦਿਓ। ਪੂਰੇ ਦਿਨ ਵਿੱਚ 20 ਮਿੰਟ ਦਾ ਪਾਵਰ ਨੈਪ, ਭਾਵ ਇੱਕ ਝਪਕੀ ਜ਼ਰੂਰ ਲਓ। ਇਸ ਦੇ ਨਾਲ ਸਾਡੀ ਫੋਕਸ ਸ਼ਕਤੀ ਹੈ ਜਿਹੜੀ, ਉਹ ਬੂਸਟ ਹੁੰਦੀ ਹੈ। ਸਾਡਾ ਦਿਮਾਗ ਫਿਰ ਉਸੇ ਤਰ੍ਹਾਂ ਹੀ ਪੂਰੀ ਐਨਰਜੀ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਤਰ੍ਹਾਂ ਦਿਨ ਵਿੱਚ 15-20 ਮਿੰਟ ਦੀ ਝਪਕੀ ਜ਼ਰੂਰ ਲਓ, ਜਿਸ ਨਾਲ ਮਾਈਂਡ ਦੁਬਾਰਾ ਫਰੈਸ਼ ਹੋ ਕੇ ਆਪਣੇ ਕੰਮਾਂ ਕਾਰਾਂ ਵਿੱਚ ਰੁੱਝਣਾ ਸ਼ੁਰੂ ਹੋ ਜਾਂਦਾ ਹੈ। ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਅਸੀਂ ਆਪਣੀ ਨੀਂਦ ਨੂੰ ਵੀ ਮਲਟੀਟਾਸਕਿੰਗ ਕਰਨ ਲੱਗ ਜਾਂਦੇ ਹਾਂ, ਕਿਉਂਕਿ ਸੌਂਦੇ ਸਮੇਂ ਵੀ ਸਾਡਾ ਦਿਮਾਗ ਹੈ ਜਿਹੜਾ ਐਕਟਿਵ ਰਹਿੰਦਾ ਹੈ। ਇੰਸਟਾਗ੍ਰਾਮ ਚੱਲ ਰਿਹਾ ਹੈ ਜਾਂ ਸਕਰੋਲ ਚੱਲ ਰਹੀ ਹੈ, ਦਿਮਾਗ ਨੂੰ ਆਰਾਮ ਦੇਣਾ ਤਾਂ ਦੂਰ ਦੀ ਗੱਲ, ਉਹ ਹੋਰ ਜ਼ਿਆਦਾ ਓਵਰਹੀਟ ਹੋ ਰਿਹਾ ਹੁੰਦਾ ਹੈ। ਉਦੋਂ ਇੱਕ ਖਾਮੋਸ਼ ਜੰਗ ਸ਼ੁਰੂ ਹੋ ਜਾਂਦੀ ਹੈ ਸਾਡੇ ਦਿਮਾਗ ਦੇ ਵਿੱਚ, ਸਾਡੀਆਂ ਆਦਤਾਂ ਦੇ ਵਿੱਚ। ਹੁਣ ਸਮਾਂ ਆ ਗਿਆ ਇਹ ਸਮਝਣ ਦਾ ਕਿ Productivity ਦੀ ਸ਼ੁਰੂਆਤ ਬੈੱਡ ਤੋਂ ਹੁੰਦੀ ਹੈ, ਜਿੱਥੋਂ ਅਸੀਂ ਆਪਣੇ ਬ੍ਰੇਨ ਨੂੰ ਕਹੀਏ, ਹੁਣ ਤੂੰ ਆਰਾਮ ਕਰ, ਕੱਲ੍ਹ ਨੂੰ ਤੂੰ ਉਡਾਨ ਭਰਨੀ ਹੈ। ਜਦੋਂ ਅਸੀਂ ਇਹ ਹੈਬਿਟ ਬਣਾ ਲੈਂਦੇ ਹਾਂ, ਅਸੀਂ ਆਪਣੇ ਟਾਈਮ ਮੈਨੇਜ ਕਰਨਾ ਸਿੱਖ ਜਾਂਦੇ ਹਾਂ, ਬਲਕਿ ਐਨਰਜੀ ਅਤੇ ਅਟੈਂਸ਼ਨ ਵੀ ਸਹੀ ਜਗ੍ਹਾ ਤੇ ਲਗਾਉਣੀ ਸਿੱਖ ਜਾਂਦੇ ਹਾਂ। ਨੀਂਦ ਨੂੰ ਪ੍ਰਾਇਓਰਟੀ ਦੇਣ ਦਾ ਮਤਲਬ ਆਪਣੇ ਦਿਮਾਗ ਨੂੰ ਉਹ ਰਿਸਪੈਕਟ ਦੇਣਾ ਜੋ ਡਿਜ਼ਰਵ ਕਰਦਾ ਹੈ, ਕਿਉਂਕਿ ਇੱਕ ਵੈਲ ਰੈਸਟਡ ਬ੍ਰੇਨ ਹੀ ਉਹ ਜਾਦੂ ਕਰ ਸਕਦਾ ਹੈ ਜੋ ਦੁਨੀਆ ਨੂੰ ਬਦਲ ਸਕਦਾ ਹੈ। ਤਾਂ ਅਗਲੀ ਵਾਰ ਜਦੋਂ ਤੁਸੀਂ ਲੇਟ ਨਾਈਟ ਸਕਰੋਲ ਕਰਨ ਦਾ ਮਨ ਬਣਾਓ, ਤਾਂ ਬਸ ਖੁਦ ਨੂੰ ਇੱਕ ਸਵਾਲ ਪੁੱਛੋ ਕਿ ਥੋੜ੍ਹੀ ਜਿਹੀ ਨੀਂਦ ਦੀ ਚੋਰੀ ਕੱਲ੍ਹ ਨੂੰ ਮੇਰੇ ਸੁਪਨਿਆਂ ਤੋਂ ਸਭ ਕੁਝ ਖੋਹ ਲਵੇਗੀ? ਹੁਣ ਫੈਸਲਾ ਤੁਹਾਡਾ ਹੈ, ਤੁਸੀਂ ਆਪਣੇ ਬ੍ਰੇਨ ਨੂੰ ਸੁਲਾਉਣਾ ਚਾਹੁੰਦੇ ਹੋ ਜਾਂ ਫਿਰ ਜਲਾਉਣਾ ਚਾਹੁੰਦੇ ਹੋ। Number 2, exercise. Move your body, sharpen your mind. ਕਦੇ-ਕਦੇ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਦਿਮਾਗ ਧੁੰਦਲਾ ਹੋ ਗਿਆ ਹੋਵੇ, ਹਰ ਥਾਟ ਸਲੋ ਮੋਸ਼ਨ ਵਿੱਚ ਚੱਲਦੇ ਹਨ। ਕੰਮ ਕਰਨ ਦੀ ਕੋਸ਼ਿਸ਼ ਕਰੋ ਤਾਂ ਅਟੈਂਸ਼ਨ ਬਿਖਰ ਜਾਂਦੀ ਹੈ, ਪੜ੍ਹਨਾ ਚਾਹੋ ਤਾਂ ਸ਼ਬਦ ਸਮਝ ਨਹੀਂ ਆਉਂਦੇ, ਕਿਸੇ ਨਾਲ ਗੱਲ ਕਰੋ ਤਾਂ ਜਵਾਬ ਵੀ ਨਹੀਂ ਸੁੱਝਦਾ, ਜਿਵੇਂ ਕੁਝ ਅੰਦਰ ਭਾਰੀਪਨ ਮਹਿਸੂਸ ਹੋ ਰਿਹਾ ਹੋਵੇ। ਨਾ ਖੁਸ਼ੀ, ਨਾ ਕਲੈਰਿਟੀ, ਬਸ ਇੱਕ ਅਜੀਬ ਜਿਹੀ ਸੁਸਤੀ। ਇਸ ਤਰ੍ਹਾਂ ਅਸੀਂ ਕੀ ਕਰਦੇ ਹਾਂ ਤਾਂ ਚਾਹ ਪੀ ਲੈਂਦੇ ਹਾਂ ਤੇ ਸਕਰੀਨ ਟਾਈਮ ਵਧਾ ਦਿੰਦੇ ਹਾਂ, ਪਰ ਅੰਦਰ ਤੋਂ ਅਸੀਂ ਜਾਣਦੇ ਹਾਂ ਕਿ ਇਸ ਦਾ ਹੱਲ ਇਸ ਵਿੱਚ ਨਹੀਂ ਹੈ। ਇਸ ਤੋਂ ਬਚਣ ਦਾ ਹੱਲ ਹੈ ਡੀਪ ਬਰੀਥਿੰਗ ਕਰੋ, ਲੰਮੇ ਲੰਮੇ ਸਾਹ ਲਓ, 4 ਸੈਕਿੰਡ ਲਈ ਲਵੋ, 4 ਸੈਕਿੰਡ ਲਈ ਰੋਕੋ ਤੇ 4 ਸੈਕਿੰਡ ਦੇ ਲਈ ਛੱਡ ਦਿਓ। ਜ਼ਿਆਦਾ ਸਟ੍ਰੈਸ ਦਿਮਾਗ ਵਿੱਚ ਕਾਰਟੀਸੋਲ ਵਧਾਉਂਦਾ ਹੈ, ਜੋ ਫੋਕਸ ਤੇ ਯਾਦ ਸ਼ਕਤੀ ਨੂੰ ਬਲੌਕ ਕਰਦਾ ਹੈ। ਜਦੋਂ ਸਾਡਾ ਸਰੀਰ ਚੱਲਦਾ ਹੈ ਤਾਂ ਸਾਡਾ ਦਿਮਾਗ ਵੀ ਚੱਲਦਾ ਹੈ। ਬਹੁਤ ਸਾਰੇ ਲੋਕ ਸੋਚਦੇ ਹੋਣਗੇ ਐਕਸਰਸਾਈਜ਼ ਸਿਰਫ ਮਸਲ ਲਈ ਹੁੰਦੀ ਹੈ, ਪਰ ਹਕੀਕਤ ਇਹ ਹੈ ਕਿ ਸਾਡੇ ਮਾਈਂਡ ਲਈ ਇੱਕ ਫਿਊਲ ਦੀ ਤਰ੍ਹਾਂ ਕੰਮ ਕਰਦੀ ਹੈ। ਹਰ ਵਾਰ ਜਦੋਂ ਕੋਈ ਕੰਮਕਾਰ ਕਰਦੇ ਸਮੇਂ ਸਾਡੇ ਸਰੀਰ ਵਿੱਚੋਂ ਪਸੀਨਾ ਬਾਹਰ ਨਿਕਲਦਾ, ਤਾਂ ਸਾਡਾ ਦਿਮਾਗ ਡੋਪਾਮਾਈਨ ਅਤੇ ਸੈਰੋਟੋਨਿਨ ਜਿਹੇ ਕੈਮੀਕਲ ਛੱਡਦਾ ਹੈ, ਉਹ ਕੈਮੀਕਲ ਜੋ ਸਾਨੂੰ ਖੁਸ਼, ਮੋਟੀਵੇਟਡ ਅਤੇ ਫੋਕਸਡ ਬਣਾਉਂਦੇ ਹਨ। ਇਹ ਸਿਰਫ ਟੈਂਪਰੇਰੀ ਬੂਸਟਰ ਨਹੀਂ, ਰੈਗੂਲਰ ਮੂਵਮੈਂਟ ਸਾਡੇ ਬ੍ਰੇਨ ਦੇ ਸਟਰਕਚਰ ਨੂੰ ਲਿਟਰਲੀ ਬਦਲ ਦਿੰਦੀ ਹੈ।
ਉਹ ਨਿਊਰੋਨਸ ਜੋ ਸਾਡੀ ਫੋਕਸ, ਮੈਮਰੀ ਅਤੇ ਕ੍ਰੀਏਟੀਵਿਟੀ ਲਈ ਜ਼ਿੰਮੇਵਾਰ ਹੁੰਦੇ ਹਨ, ਉਹਨਾਂ ਨੂੰ ਹੋਰ ਜ਼ਿਆਦਾ ਮਜ਼ਬੂਤ ਕਰ ਲਿਆ ਜਾਂਦਾ ਹੈ। ਜਦੋਂ ਅਸੀਂ ਕੋਈ ਨਵਾਂ ਆਈਡੀਆ ਸੋਚਦੇ ਹਾਂ, ਜਦੋਂ ਕਿਸੇ ਸਮੱਸਿਆ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਅਸੀਂ ਬੈਠ ਕੇ ਸੋਚਣ ਦੀ ਬਜਾਏ ਉਸ ਨੂੰ ਤੁਰਦੇ ਫਿਰਦੇ, ਟਹਿਲਦੇ ਹੋਏ ਸੋਚਣ ਦੀ ਕੋਸ਼ਿਸ਼ ਕਰੀਏ। ਪੂਰੇ ਸਰੀਰ ਦੀ ਮੂਵਮੈਂਟ ਦੇ ਨਾਲ ਬ੍ਰੇਨ ਦੇ ਵਿੱਚ ਰਿਦਮ ਬਣਦਾ ਹੈ, ਉਹੀ ਰਿਦਮ ਜੋ ਸਾਡੇ ਥਾਟਸ ਨੂੰ ਸਟ੍ਰੀਮਲਾਈਨ ਤੇ ਲੈ ਕੇ ਆਉਂਦਾ ਹੈ। ਪਰ ਸਾਡੀ ਅੱਜ ਦੀ ਲਾਈਫ ਨੇ ਸਾਨੂੰ ਇੰਨਾ ਕੁ ਜ਼ਿਆਦਾ ਮਾਡਰਨ ਬਣਾ ਦਿੱਤਾ ਹੈ ਕਿ ਅਸੀਂ ਕਿਸੇ ਵੀ ਗੱਲ ਨੂੰ ਬੈਠ ਕੇ ਸੋਚਣ ਲੱਗ ਜਾਂਦੇ ਹਾਂ। ਐਕਸਰਸਾਈਜ਼ ਕਰਨ ਦਾ ਮਤਲਬ ਇਹ ਨਹੀਂ ਕਿ ਜਿੰਮ ਜਾਣਾ, ਇਸ ਦਾ ਮਤਲਬ ਇਹ ਹੈ ਕਿ ਸਾਡੇ ਦਿਮਾਗ ਨੂੰ ਆਕਸੀਜਨ ਦੇਣਾ। ਆਪਣੀ ਬਾਡੀ ਨੂੰ ਇੰਨਾ ਚੁਕੰਨਾ ਬਣਾ ਕੇ ਰੱਖੋ ਕਿ ਬਾਡੀ ਨੈਚੁਰਲੀ ਐਕਟੀਵੇਟ ਹੋ ਜਾਵੇ। ਜੇ ਤੁਸੀਂ ਖੁਦ ਆਪਣੇ ਆਪ ਨੂੰ ਇਹ ਕਹਿੰਦੇ ਹੋ ਕਿ ਅੱਜ ਮੈਂ ਜ਼ਰੂਰ 15-20 ਮਿੰਟ ਦੀ ਸੈਰ ਕਰਨੀ ਹੈ, ਤਾਂ ਉਹ 15-20 ਮਿੰਟ ਤੁਹਾਨੂੰ ਉਸ ਦੁਨੀਆ ਦੇ ਵਿੱਚ ਲੈ ਜਾਣਗੇ ਜਿੱਥੇ ਤੁਹਾਡੀ ਕਿਸੇ ਵੀ ਗੱਲ ਨੂੰ ਸੋਚਣ ਦੀ ਤਾਕਤ, ਫੈਸਲਿਆਂ ਵਿੱਚ ਕਲੈਰਿਟੀ, ਕੌਨਫੀਡੈਂਸ ਅਤੇ ਸ਼ਾਂਤਮਈ ਸੁਭਾਅ ਬਣ ਜਾਵੇਗਾ। ਐਕਸਰਸਾਈਜ਼ ਸਾਡੇ ਦਿਮਾਗ ਦੀ ਉਹ ਚਾਬੀ ਹੈ ਜਿਸ ਨਾਲ Productivity ਦੇ ਬੰਦ ਦਰਵਾਜ਼ੇ ਵੀ ਖੁੱਲ੍ਹਦੇ ਹਨ। ਸਭ ਤੋਂ ਖਾਸ ਗੱਲ ਇਹ ਹੈ ਕਿ ਚਾਬੀ ਹਮੇਸ਼ਾ ਸਾਡੇ ਕੋਲ ਹੁੰਦੀ ਹੈ, ਬਸ ਜ਼ਰੂਰਤ ਹੈ ਹਰ ਰੋਜ਼ ਉਸ ਨੂੰ ਘੁਮਾਉਣ ਦੀ। Number 3, focus one task at a time. ਦਿਮਾਗ ਮਲਟੀਟਾਸਕਿੰਗ ਲਈ ਨਹੀਂ ਬਣਿਆ, ਇਹ ਇੱਕ ਸਮੇਂ ਲਈ ਇੱਕ ਹੀ ਕੰਮ ਕਰ ਸਕਦਾ ਹੈ। ਜਦੋਂ ਤੁਸੀਂ ਇੱਕੋ ਵੇਲੇ ਦੇ ਵਿੱਚ ਦੋ ਤਿੰਨ ਕੰਮ ਕਰਦੇ ਹੋ, ਤਾਂ ਦਿਮਾਗ ਹਰ ਵਾਰ ਸਵਿਚ ਕਰਦਾ ਹੈ, ਜਿਸ ਨਾਲ 40% Productivity ਘਟਦੀ ਹੈ। ਜਦੋਂ ਵੀ ਕੋਈ ਕੰਮ ਕਰਦੇ ਹੋ, ਤਾਂ ਸਿਰਫ ਆਪਣਾ ਪੂਰਾ ਧਿਆਨ ਤੇ ਲਗਨ ਉਸੇ ਕੰਮ ਦੇ ਉੱਪਰ ਹੀ ਰੱਖੋ। ਜਦੋਂ ਅਸੀਂ ਇੱਕ ਕੰਮ ਕਰਨ ਦੇ ਨਾਲ ਨਾਲ ਤਿੰਨ ਚਾਰ ਕੰਮ ਹੋਰ ਕਰਨ ਲੱਗ ਜਾਂਦੇ ਹਾਂ, ਤਾਂ ਦਿਮਾਗ ਦਾ ਧਿਆਨ ਕੇਂਦਰ ਘਟਣਾ ਸ਼ੁਰੂ ਹੋ ਜਾਂਦਾ ਹੈ। ਫਿਰ ਜਦੋਂ ਅਸੀਂ ਸ਼ਾਮ ਤੱਕ ਸੋਚਦੇ ਹਾਂ ਕਿ ਸਾਡੇ ਤੋਂ ਪੂਰੇ ਦਿਨ ਦੇ ਵਿੱਚ ਇੱਕ ਵੀ ਕੰਮ ਪੂਰਾ ਨਹੀਂ ਹੋਇਆ, ਤਾਂ ਸਾਡਾ ਦਿਮਾਗ ਹਰ 10 ਸੈਕਿੰਡ ਇੱਕ ਟਾਸਕ ਤੋਂ ਦੂਜੇ ਟਾਸਕ ਤੇ ਜੰਪ ਕਰਦਾ ਹੈ ਅਤੇ ਹਰੇਕ ਦਿਨ ਪਾਵਰ ਟੁੱਟਦੀ ਜਾਂਦੀ ਹੈ। ਫੋਕਸ ਕੋਈ ਲਗਜ਼ਰੀ ਨਹੀਂ, ਇੱਕ ਸੁਪਰ ਪਾਵਰ ਹੈ ਇਹ। ਇਸ ਦੁਨੀਆ ਦੇ ਵਿੱਚ ਜਿਸ ਨੇ ਵੀ ਕਿਸੇ ਇੱਕ ਕੰਮ ਵਿੱਚ ਪਰਫੈਕਟ ਹੋ ਕੇ ਉਸ ਕੰਮ ਨੂੰ ਪੂਰੇ ਦਿਲੋਂ ਅਤੇ ਧਿਆਨ ਨਾਲ ਕੀਤਾ ਹੈ, ਤਾਂ ਉਹ ਉਸ ਕੰਮ ਦੇ ਵਿੱਚ ਮਾਸਟਰ ਬਣ ਜਾਂਦਾ ਹੈ। ਇਸ ਕੰਮ ਨੂੰ ਸਾਰੇ ਸਕਸੈਸਫੁਲ ਲੋਕਾਂ ਨੇ ਆਪਣੀ ਪਾਵਰ ਮੰਨਿਆ ਹੈ, ਕਿਉਂਕਿ ਜਦੋਂ ਸਾਡਾ ਮਾਈਂਡ ਕਿਸੇ ਇੱਕ ਕੰਮ ਤੇ ਪੂਰੀ ਤਰ੍ਹਾਂ ਫਿਕਸ ਹੋ ਜਾਂਦਾ ਹੈ, ਤਾਂ ਸਾਡੀ ਬ੍ਰੇਨ ਵੇਵਸ ਇੱਕ ਲੇਜ਼ਰ ਬੀਮ ਦੀ ਤਰ੍ਹਾਂ ਕੰਮ ਕਰਦੀਆਂ ਹਨ। ਅਸੀਂ ਹੋਰ ਜ਼ਿਆਦਾ ਡੂੰਘਾਈ ਵਿੱਚ ਜਾਂਦੇ ਹਾਂ ਤੇ ਕ੍ਰੀਏਟੀਵਿਟੀ ਡਿਵੈਲਪ ਹੁੰਦੀ ਹੈ। ਜਦੋਂ ਅਸੀਂ ਆਪਣਾ ਪੂਰਾ ਧਿਆਨ ਕਿਸੇ ਇੱਕ ਕੰਮ ਤੇ ਫੋਕਸ ਕਰ ਦਿੰਦੇ ਹਾਂ, ਤਾਂ ਸਾਡੀ ਕਲੈਰਿਟੀ ਕ੍ਰਿਸਟਲ ਦੀ ਤਰ੍ਹਾਂ ਚਮਕਣ ਲੱਗ ਜਾਂਦੀ ਹੈ। ਹਰੇਕ ਬੀਪ, ਹਰ ਇੱਕ ਨੋਟੀਫਿਕੇਸ਼ਨ, ਵਾਈਬ੍ਰੇਸ਼ਨ ਤੁਹਾਡੇ ਓਰੀਜਨਲ ਥਿੰਕਿੰਗ ਨਾਲੋਂ ਡਿਸਕਨੈਕਟ ਕਰ ਦਿੰਦੀ ਹੈ। ਫਿਰ ਸਾਡਾ ਦਿਮਾਗ ਸ਼ਾਰਟਕਟ ਸਫਲਤਾ ਲੱਭਣੀ ਸ਼ੁਰੂ ਕਰ ਦਿੰਦਾ ਹੈ। ਇਮੇਜਿਨ ਕਰੋ, ਤੁਸੀਂ ਕਿਸੇ ਦਿਨ ਆਪਣੇ ਦਿਮਾਗ ਨੂੰ ਪੂਰੀ ਡੈਡੀਕੇਸ਼ਨ ਦੇ ਨਾਲ, ਕੋਈ ਡਿਸਟਰੈਕਸ਼ਨ ਨਹੀਂ, ਕੋਈ ਅਨਨੈਸੈਸਰੀ ਗੱਲਬਾਤ ਨਹੀਂ, ਬਸ ਤੁਸੀਂ ਤੇ ਟਾਸਕ, ਇੱਕ ਸ਼ਾਂਤ ਮਾਹੌਲ, ਤਾਂ ਉਸ ਕੰਮ ਦੀ ਕੁਆਲਿਟੀ ਕੀ ਹੋਵੇਗੀ? ਜਦੋਂ ਤੁਸੀਂ ਉਸ ਕੰਮ ਨੂੰ ਪੂਰਾ ਕਰਕੇ ਆਪਣਾ ਸਿਰ ਉੱਚਾ ਕਰਕੇ ਕਹੋਗੇ ਕਿ ਮੈਂ ਇਹ ਕੰਮ ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ ਹੈ। ਬਸ ਇਹੀ ਹੈ ਡੀਪ ਵਰਕ ਦੀ ਤਾਕਤ। ਇਹ ਇੱਕ ਕੌਨਸ਼ੀਅਸ ਡਿਸੀਜਨ ਹੁੰਦਾ ਹੈ। ਤੁਸੀਂ ਆਪਣੇ ਦਿਮਾਗ ਨੂੰ ਇਹ ਸਿਖਾਉਣਾ ਹੁੰਦਾ ਹੈ ਕਿ ਹਰ ਚੀਜ਼ ਹੁਣ ਜ਼ਰੂਰੀ ਨਹੀਂ, ਪਰ ਜਦੋਂ ਤੁਸੀਂ ਇਹ ਕਰਦੇ ਹੋ ਤਾਂ ਮਾਈਂਡ ਰੈਸਿਸਟ ਕਰਦਾ ਹੈ। ਤੁਸੀਂ ਖੁਦ ਨੂੰ ਇੱਕ ਨਵੀਂ ਦੁਨੀਆ ਦੇ ਵਿੱਚ ਪਾਉਂਦੇ ਹੋ। ਜਿੱਥੇ ਤੁਹਾਡਾ ਮਾਈਂਡ ਕੰਮ ਹੈ, ਉੱਥੇ ਐਕਸ਼ਨ ਪਾਵਰਫੁਲ ਹੈ। ਇੱਕ ਵਾਰ ਮਾਸਟਰ ਹੋ ਜਾਵੋ ਤਾਂ ਤੁਸੀਂ ਘੱਟ ਟਾਈਮ ਦੇ ਵਿੱਚ ਵੀ ਇੰਪੈਕਟਫੁਲ ਕੰਮ ਕਰ ਸਕਦੇ ਹੋ।
ਨੰਬਰ 4, ਸਟ੍ਰੈਸ। ਕਦੇ-ਕਦੇ ਅਸੀਂ ਚੁੱਪਚਾਪ ਬੈਠੇ ਹੁੰਦੇ ਹਾਂ, ਪਰ ਸਾਡੇ ਅੰਦਰ ਇੱਕ ਤੂਫਾਨ ਚੱਲ ਰਿਹਾ ਹੁੰਦਾ ਹੈ। ਸਾਹ ਤੇਜ਼ ਚੱਲ ਰਹੇ ਹੁੰਦੇ ਹਨ, ਦਿਲ ਘਬਰਾਇਆ ਹੋਇਆ ਹੁੰਦਾ ਹੈ ਤੇ ਦਿਮਾਗ ਕਿਸੇ ਅਣਜਾਣੇ ਡਰ ਵਿੱਚ ਡੁੱਬਿਆ ਹੁੰਦਾ ਹੈ। ਕੋਈ ਰੀਜ਼ਨ ਸਾਫ਼ ਨਹੀਂ ਦਿਸਦਾ, ਫਿਰ ਵੀ ਲੱਗਦਾ ਹੈ ਜਿਵੇਂ ਕੁਝ ਗਲਤ ਹੋਣ ਵਾਲਾ ਹੈ। ਇਹ ਹੁੰਦਾ ਹੈ ਸਟ੍ਰੈਸ, ਜਿਹੜਾ ਬਾਹਰੋਂ ਦਿਸਦਾ ਨਹੀਂ ਤੇ ਅੰਦਰੋਂ ਸਾਨੂੰ ਖਾ ਜਾਂਦਾ ਹੈ। ਸਟ੍ਰੈਸ ਦੀ ਸਭ ਤੋਂ ਖਤਰਨਾਕ ਗੱਲ ਇਹ ਹੁੰਦੀ ਹੈ ਕਿ ਹੌਲੀ-ਹੌਲੀ ਆਉਂਦਾ ਹੈ, ਸਾਨੂੰ ਆਦਤ ਹੋ ਜਾਂਦੀ ਹੈ ਇਸ ਦੇ ਨਾਲ ਜਿਉਣ ਦੀ। ਇਸ ਨੂੰ ਅਸੀਂ ਨਾਰਮਲ ਪ੍ਰੈਸ਼ਰ ਸਮਝਦੇ ਹਾਂ, ਥੋੜਾ ਬਿਜ਼ੀ ਹਾਂ, ਅੱਜ ਮਾਈਂਡ ਮੇਰਾ ਅਪਸੈਟ ਹੈ, ਇਹ ਕਹਿ ਕੇ ਇਗਨੋਰ ਕਰ ਦਿੰਦੇ ਹਾਂ। ਪਰ ਸੱਚ ਤਾਂ ਇਹ ਹੈ ਕਿ ਸਟ੍ਰੈਸ ਕਦੇ ਚੁੱਪ ਨਹੀਂ ਰਹਿੰਦਾ। ਇਹ ਸਾਡੇ ਦਿਮਾਗ ਤੇ ਹੀ ਅਸਰ ਨਹੀਂ ਪਾਉਂਦਾ, ਸਗੋਂ ਹੌਲੀ-ਹੌਲੀ ਸਾਡੇ ਸਰੀਰ ਤੇ ਵੀ ਅਸਰ ਕਰਨਾ ਸ਼ੁਰੂ ਕਰ ਦਿੰਦਾ ਹੈ। ਸਟ੍ਰੈਸ ਕੋਈ ਦੁਸ਼ਮਣ ਨਹੀਂ, ਇਹ ਦੱਸਦਾ ਹੈ ਕਿ ਸਾਡੀ ਬਾਡੀ ਦੇ ਵਿੱਚ ਕੁਝ ਬੈਲੈਂਸ ਤੋਂ ਬਾਹਰ ਹੋ ਗਿਆ ਹੈ। ਜਦੋਂ ਅਸੀਂ ਇਹ ਸਿਗਨਲ ਨੂੰ ਸੁਣਨਾ ਸਿੱਖ ਲੈਂਦੇ ਹਾਂ, ਤਾਂ ਅਸੀਂ ਸਟ੍ਰੈਸ ਨੂੰ ਮੈਨੇਜ ਕਰਨਾ ਸ਼ੁਰੂ ਕਰ ਦਿੰਦੇ ਹਾਂ, ਉਸ ਨੂੰ ਇਗਨੋਰ ਨਹੀਂ। ਜਦੋਂ ਅਸੀਂ ਨੇ ਕੋਈ ਡਿਸੀਜਨ ਲੈਣਾ ਹੁੰਦਾ ਹੈ, ਤਾਂ ਉਦੋਂ ਬੈਠ ਕੇ ਨਾ ਸੋਚੋ, ਹਮੇਸ਼ਾ ਚੱਲਦੇ ਫਿਰਦੇ ਰਹੋ। ਉਦੋਂ ਦਿਮਾਗ ਨੂੰ ਆਕਸੀਜਨ ਦੀ ਜ਼ਰੂਰਤ ਹੁੰਦੀ ਹੈ। ਇਹ ਉਦੋਂ ਹੀ ਮਿਲਦੀ ਹੈ ਜਦੋਂ ਸਰੀਰ ਹਿਲਦਾ ਜੁਲਦਾ ਰਹਿੰਦਾ ਹੈ। ਸਫਲਤਾ ਕਦੇ ਵੀ ਇੱਕ ਦਿਨ 'ਚ ਨਹੀਂ ਮਿਲਦੀ, ਇਸ ਨੂੰ ਸਮਾਂ ਲੱਗਦਾ ਹੈ। ਆਪਣੀਆਂ ਐਕਸਪੈਕਟੇਸ਼ਨ ਨੂੰ ਰਿਸੈਟ ਕਰੋ ਅਤੇ ਖੁਦ ਪਰਫੈਕਟ ਬਣਨ ਦੀ ਉਮੀਦ ਕਰੋ। ਅਸੀਂ ਆਪਣੇ ਆਪ ਨੂੰ ਸਭ ਕੁਝ ਜਲਦੀ-ਜਲਦੀ ਕੰਮ ਕਰਨ ਲਈ ਕਾਹਲੇ ਪਾ ਲੈਂਦੇ ਹਾਂ ਤੇ ਖੁਦ ਨੂੰ ਖੋ ਦਿੰਦੇ ਹਾਂ, ਪਰ ਯਾਦ ਰੱਖਿਓ, ਅਸੀਂ ਮਸ਼ੀਨ ਨਹੀਂ ਹਾਂ, ਅਸੀਂ ਇਨਸਾਨ ਹਾਂ ਜਿਨ੍ਹਾਂ ਦੇ ਅੰਦਰ ਫੀਲਿੰਗ ਹੈ, ਸੀਮਾਵਾਂ ਹਨ ਤੇ ਸਭ ਤੋਂ ਵੱਡੀ ਗੱਲ ਹੀਲਿੰਗ ਦੀ ਕਪੈਸਿਟੀ ਵੀ ਹੈ। ਸਟ੍ਰੈਸ ਨੂੰ ਮੈਨੇਜ ਕਰਨ ਦਾ ਮਤਲਬ ਆਪਣੇ ਮਾਈਂਡ ਨੂੰ ਰਿਸਪੈਕਟ ਦੇਣਾ। ਜੇ ਤੁਸੀਂ ਆਪਣੇ ਸਟ੍ਰੈਸ ਨੂੰ ਨਹੀਂ ਰੋਕੋਗੇ, ਤਾਂ ਇੱਕ ਦਿਨ ਸਟ੍ਰੈਸ ਤੁਹਾਨੂੰ ਰੋਕ ਦੇਵੇਗਾ। Number 5, repeat to remember. ਤੁਸੀਂ ਕਦੇ ਇਹ ਮਹਿਸੂਸ ਕੀਤਾ ਹੈ ਕਿ ਕੁਝ ਗੱਲਾਂ ਅਸੀਂ ਬਾਰ-ਬਾਰ ਸੁਣਦੇ ਹਾਂ, ਪਰ ਜਦੋਂ ਜ਼ਰੂਰਤ ਪੈਂਦੀ ਹੈ ਉਦੋਂ ਸਾਨੂੰ ਯਾਦ ਨਹੀਂ ਆਉਂਦੀਆਂ? ਜਿਵੇਂ ਕਿਸੇ ਇੰਪੋਰਟੈਂਟ ਆਈਡੀਆ ਨੂੰ ਪੜ੍ਹਿਆ ਹੋਵੇ, ਕਿਸੇ ਇਨਸਪਾਇਰਿੰਗ ਕੋਟ ਨੂੰ ਲਿਖਿਆ ਹੋਵੇ ਜਾਂ ਕਿਸੇ ਕਨਸੈਪਟ ਨੂੰ ਸਿੱਖਿਆ ਹੋਵੇ, ਪਰ ਜਦੋਂ ਐਕਸ਼ਨ ਲੈਣ ਦਾ ਵਕਤ ਆਉਂਦਾ ਤਾਂ ਮਾਈਂਡ ਇੱਕਦਮ ਬਲੈਂਕ ਹੋ ਜਾਂਦਾ ਹੈ। ਕਦੇ-ਕਦੇ ਅਸੀਂ ਸੋਚਦੇ ਹਾਂ ਸ਼ਾਇਦ ਮੇਰੀ ਮੈਮਰੀ ਹੀ ਕਮਜ਼ੋਰ ਹੋ ਗਈ ਹੋਵੇ, ਪਰ ਸੱਚ ਇਹ ਨਹੀਂ। ਸੱਚ ਇਹ ਹੈ ਕਿ ਸਾਡਾ ਦਿਮਾਗ ਸਿਰਫ ਸੁਣ ਕੇ ਜਾਂ ਦੇਖ ਕੇ ਇਨਫੋਰਮੇਸ਼ਨ ਨੂੰ ਸਟੋਰ ਨਹੀਂ ਕਰਦਾ, ਉਹ ਦੁਹਰਾਉਣ ਦੇ ਨਾਲ ਵੀ ਉਸ ਨੂੰ ਮਜ਼ਬੂਤ ਬਣਾਉਂਦਾ ਹੈ। ਸਾਡਾ ਦਿਮਾਗ ਇੱਕ ਮਸਲ ਦੀ ਤਰ੍ਹਾਂ ਨਹੀਂ ਕਿ ਇੱਕ ਵਾਰ ਜਿੰਮ ਜਾ ਕੇ ਸਿਕਸ ਪੈਕ ਬਣਾ ਲਈਏ। ਉਸੇ ਤਰ੍ਹਾਂ ਹੀ ਇੱਕ ਵਾਰ ਪੜ੍ਹਿਆ ਹੋਇਆ ਸਭ ਕੁਝ ਯਾਦ ਨਹੀਂ ਰਹਿੰਦਾ। ਰਿਟੇਸ਼ਨ ਰੈਪੀਟੇਸ਼ਨ ਦੇ ਨਾਲ ਹੀ ਆਉਂਦਾ ਹੈ। ਜਦੋਂ ਅਸੀਂ ਕਿਸੇ ਗੱਲ ਨੂੰ ਬਾਰ-ਬਾਰ ਜਾਂ ਬਾਰ-ਬਾਰ ਸੋਚਦੇ ਹਾਂ, ਦੁਹਰਾਉਂਦੇ ਹਾਂ, ਤਾਂ ਉਹ ਗੱਲ ਸਿਰਫ ਜਾਣਕਾਰੀ ਹੀ ਨਹੀਂ ਰਹਿ ਜਾਂਦੀ, ਉਹ ਸਾਡੇ ਮਾਈਂਡ ਦਾ ਹਿੱਸਾ ਬਣ ਜਾਂਦੀ ਹੈ। ਜੇ ਅਸੀਂ ਇਹ ਟੈਕਨੀਕ ਆਪਣੇ ਗੋਲਸ, ਆਪਣੀ ਲਰਨਿੰਗਸ ਅਤੇ ਆਪਣੀ ਵੈਲਿਊਜ਼ ਤੇ ਅਪਲਾਈ ਕਰਾਂਗੇ, ਤਾਂ ਉਹਨਾਂ ਨੂੰ ਅਸੀਂ ਹਮੇਸ਼ਾ ਆਪਣੇ ਅੰਦਰ ਵਸਾ ਸਕਦੇ ਹਾਂ। ਜੇ ਤੁਸੀਂ ਕੋਈ ਸਕਿੱਲ ਸਿੱਖਣਾ ਚਾਹੁੰਦੇ ਹੋ, ਇਸ ਨੂੰ ਡੇਲੀ ਰਿਪੀਟ ਕਰਨਾ ਸ਼ੁਰੂ ਕਰ ਦੇਵੋ। ਸ਼ੁਰੂ ਸ਼ੁਰੂ ਵਿੱਚ ਔਖਾ ਲੱਗੇਗਾ, ਪਰ ਹੌਲੀ-ਹੌਲੀ ਉਹ ਨਵੇਂ ਥਾਟਸ ਤੁਹਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਆ ਜਾਣਗੇ। ਤੁਸੀਂ ਖੁਦ ਹੈਰਾਨ ਹੋ ਜਾਓਗੇ ਤੁਸੀਂ ਕਿੰਨੀ ਕਲੈਰਿਟੀ ਦੇ ਨਾਲ ਸਭ ਕੁਝ ਸੋਚ ਰਹੇ ਹੋ, ਕਿੰਨਾ ਕੌਨਫੀਡੈਂਟ ਆ ਗਿਆ ਤੁਹਾਡੇ ਵਿੱਚ, ਕਿੰਨੀ ਤੇਜ਼ੀ ਦੇ ਨਾਲ ਤੁਸੀਂ ਗਰੋ ਕਰ ਰਹੇ ਹੋ। ਰਿਪੀਟ ਕਰਨ ਦੇ ਨਾਲ ਨੌਲੇਜ ਮੈਮਰੀ ਵਿੱਚ ਬਦਲ ਜਾਂਦੀ ਹੈ ਤੇ ਮੈਮਰੀ ਐਕਸ਼ਨ ਦੇ ਵਿੱਚ। Number 6, visual beat text. ਤੁਸੀਂ ਕਦੇ ਕਿਸੇ ਕਿਤਾਬ ਵਿੱਚ ਕੋਈ ਲਾਈਨ ਪੜ੍ਹੀ ਸੀ ਜਿਹੜੀ ਉਸ ਸਮੇਂ ਸਾਨੂੰ ਸਮਝ ਆਈ, ਪਰ ਕੁਝ ਦਿਨਾਂ ਬਾਅਦ ਅਸੀਂ ਉਸ ਨੂੰ ਭੁੱਲ ਗਏ?
ਫਿਰ ਕਿਸੇ ਦਿਨ ਇੱਕ ਸਿੰਪਲ ਪਿਕਚਰ ਦੇਖੀ, ਜਿਸ ਨੂੰ ਬਿਨਾਂ ਕੁਝ ਕਹੇ ਹੀ ਸਾਨੂੰ ਅੰਦਰੋਂ ਝੰਜੋੜ ਕੇ ਰੱਖ ਦਿੱਤਾ ਅਤੇ ਉਸ ਦੇ ਸਾਰੇ ਵਿਜ਼ੂਅਲ ਸਾਡੇ ਦਿਮਾਗ ਦੇ ਵਿੱਚ ਬੈਠ ਗਏ। ਇਹੀ ਵਿਜ਼ੂਅਲ ਦੀ ਅਸਲੀ ਤਾਕਤ ਹੈ। ਸਾਡਾ ਦਿਮਾਗ ਸ਼ਬਦਾਂ ਨਾਲੋਂ ਜ਼ਿਆਦਾ ਤਸਵੀਰਾਂ ਨੂੰ ਤੇਜ਼ੀ ਦੇ ਨਾਲ ਸਮਝਦਾ ਹੈ ਤੇ ਗਹਿਰਾਈ ਦੇ ਨਾਲ ਮਹਿਸੂਸ ਕਰਦਾ ਹੈ ਅਤੇ ਲੰਮੇ ਸਮੇਂ ਤੱਕ ਯਾਦ ਵੀ ਰੱਖਦਾ ਹੈ। ਜਦੋਂ ਅਸੀਂ ਕੋਈ ਇਮੇਜ ਦੇਖਦੇ ਹਾਂ ਤਾਂ ਉਹ ਦਿਮਾਗ ਪੂਰੀ ਤਰ੍ਹਾਂ ਤਸਵੀਰ ਨੂੰ ਇੱਕ ਵਾਰ 'ਚ ਅਬਜ਼ਰਵ ਕਰ ਲੈਂਦਾ ਹੈ। ਕਲਰ, ਇਮੋਸ਼ਨ, ਮੀਨਿੰਗ ਸਭ ਕੁਝ ਇੱਕ ਝਟਕੇ ਵਿੱਚ ਹੀ। ਪਰ ਟੈਕਸਟ ਨੂੰ ਪੜ੍ਹਨ ਲਈ ਸਾਨੂੰ ਕੰਸੰਟਰੇਟ ਕਰਨਾ ਪੈਂਦਾ ਹੈ, ਮੀਨਿੰਗ ਡਿਕੋਡ ਕਰਨਾ ਪੈਂਦਾ ਅਤੇ ਵਿਜ਼ੂਅਲ ਸਿੱਧਾ ਦਿਲ ਅਤੇ ਦਿਮਾਗ ਉੱਤੇ ਉਤਰਦੇ ਹਨ। ਇਸੇ ਤਰ੍ਹਾਂ ਹੀ ਬੱਚਿਆਂ ਦੀਆਂ ਬੁੱਕਸ ਦੇ ਵਿੱਚ ਤਸਵੀਰਾਂ ਹੁੰਦੀਆਂ ਹਨ, ਜਿਨ੍ਹਾਂ ਨੂੰ ਦੇਖ ਕੇ ਉਹ ਆਸਾਨੀ ਨਾਲ ਸਿੱਖ ਸਕਦੇ ਹਨ। Number 7, brain needs break. ਕਦੇ-ਕਦੇ ਅਸੀਂ ਖੁਦ ਤੋਂ ਹੀ ਐਕਸੈਪਟ ਕਰਦੇ ਹਾਂ ਕਿ ਅਸੀਂ ਮਸ਼ੀਨ ਦੀ ਤਰ੍ਹਾਂ ਕੰਮ ਕਰੀਏ, ਬਿਨਾਂ ਰੁਕੇ, ਬਿਨਾਂ ਥੱਕੇ ਅਤੇ ਲਗਾਤਾਰ ਤੇਜ਼ ਚੱਲਦੇ ਰਹੀਏ, ਸਵੇਰ ਤੋਂ ਰਾਤ ਤੱਕ ਸਾਰੇ ਟਾਸਕਾਂ ਨੂੰ ਇੱਕ ਦਿਨ ਦੇ ਵਿੱਚ ਹੀ ਪੂਰੇ ਕਰ ਦਈਏ। ਪਰ ਸੱਚਾਈ ਤਾਂ ਇਹ ਹੈ ਕਿ ਅਸੀਂ ਮਸ਼ੀਨ ਨਹੀਂ, ਅਸੀਂ ਇਨਸਾਨ ਹਾਂ। ਸਾਡਾ ਦਿਮਾਗ ਚਾਹੇ ਕਿੰਨਾ ਵੀ ਪਾਵਰਫੁਲ ਹੋਵੇ, ਪਰ ਉਸ ਦੀ ਇੱਕ ਲਿਮਟ ਹੁੰਦੀ ਹੈ। ਜਦੋਂ ਅਸੀਂ ਕਈ ਘੰਟੇ ਬਿਨਾਂ ਬ੍ਰੇਕ ਤੋਂ ਕੰਮ ਕਰਦੇ ਹਾਂ ਤਾਂ ਉਸ ਤੋਂ ਬਾਅਦ ਦਿਮਾਗ ਬਲੈਂਕ ਹੋਣ ਲੱਗ ਜਾਂਦਾ ਹੈ। ਸਾਡਾ ਸਰੀਰ ਤਾਂ ਚੇਅਰ ਤੇ ਬੈਠਾ ਰਹਿੰਦਾ ਹੈ, ਪਰ ਸਾਡਾ ਦਿਮਾਗ ਭਟਕਣ ਲੱਗ ਜਾਂਦਾ ਹੈ। ਇੱਕ ਥਕਾਨ ਦਿਮਾਗ ਦੇ ਵਿੱਚ ਬੈਠ ਜਾਂਦੀ ਹੈ, ਜਿਹੜੀ ਫਿਜ਼ੀਕਲੀ ਨਹੀਂ, ਮੈਂਟਲੀ ਤੌਰ ਤੇ ਹੁੰਦੀ ਹੈ। ਨੰਬਰ 8, ਸਾਨੂੰ ਆਪਣਾ ਐਨਵਾਇਰਮੈਂਟ ਵਧੀਆ ਬਣਾ ਕੇ ਰੱਖਣਾ ਚਾਹੀਦਾ ਹੈ। 50% Productivity ਮਾਹੌਲ ਤੇ ਨਿਰਭਰ ਕਰਦੀ ਹੈ। ਜੇਕਰ ਸਾਡੇ ਘਰ ਦਾ ਮਾਹੌਲ ਵਧੀਆ ਨਹੀਂ ਤਾਂ ਸਾਡੇ ਦਿਮਾਗ ਸਹੀ ਤਰੀਕੇ ਦੇ ਨਾਲ ਆਪਣੇ ਗੋਲਸ ਤੇ ਫੋਕਸ ਨਹੀਂ ਕਰ ਸਕਦਾ। ਹਮੇਸ਼ਾ ਫੋਨ ਤੋਂ ਦੂਰ ਰਹੋ, ਆਪਣੇ ਕਮਰੇ ਨੂੰ ਸਾਫ਼ ਸੁਥਰਾ ਰੱਖੋ, ਲਾਈਟਿੰਗ ਅਤੇ ਕਮਰੇ ਦੇ ਤਾਪਮਾਨ ਦਾ ਧਿਆਨ ਰੱਖੋ। ਜਦੋਂ ਸਾਨੂੰ ਸਾਡੇ ਘਰ ਦਾ ਸਹੀ ਐਨਵਾਇਰਮੈਂਟ ਸਹੀ ਤਰੀਕੇ ਦੇ ਨਾਲ ਮਿਲਦਾ ਹੈ ਤਾਂ ਸਾਡਾ ਦਿਮਾਗ ਫੋਕਸ ਮੋਡ ਦੇ ਵਿੱਚ ਚਲਾ ਜਾਂਦਾ ਹੈ। ਜੇ ਸਾਡੀ ਜ਼ਿੰਦਗੀ ਦੇ ਉਦੇਸ਼ ਪੱਕੇ ਹਨ ਤਾਂ ਅਸੀਂ ਆਪਣੇ ਆਪ ਨੂੰ ਘਰ ਦੇ ਮਾਹੌਲ ਵਿੱਚੋਂ ਬਾਹਰ ਕੱਢ ਕੇ ਆਪਣੇ ਗੋਲਸ ਤੇ ਧਿਆਨ ਦੇ ਸਕਦੇ ਹਾਂ। ਜਿਸ ਤਰ੍ਹਾਂ ਚਿੱਕੜ ਦੇ ਵਿੱਚ ਵੀ ਕਮਲ ਦਾ ਫੁੱਲ ਖਿੜਦਾ ਹੈ, ਉਸੇ ਤਰ੍ਹਾਂ ਹੀ ਸਾਨੂੰ ਸਮਾਜਿਕ ਅਤੇ ਆਲੇ ਦੁਆਲੇ ਦੀਆਂ ਪ੍ਰਸਥਿਤੀਆਂ ਵਿੱਚੋਂ ਬਾਹਰ ਨਿਕਲ ਕੇ ਸਿਰਫ ਆਪਣੇ ਉਦੇਸ਼ ਤੇ ਧਿਆਨ ਦੇ ਕੇ ਅਸੀਂ ਆਪਣੇ ਆਪ ਨੂੰ ਉਸ ਐਨਵਾਇਰਮੈਂਟ ਮੁਤਾਬਕ ਢਾਲ ਸਕਦੇ ਹਾਂ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।